ਸ਼ੇਰ ਨੂੰ ਖਤਮ ਕਰਦੇ ਹੋਏ ਉਹ ਕਹਿੰਦੇ ਨੇ, ਸਭ ਸੀਸ ਝੁਕਾ ਅਰਦਾਸ ਕਰੋ ਅਰ ਹਰਦਮ ਬੋਲੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਐ ਗੁਰੂ ਨਾਨਕ, ਤੁਸੀਂ ਇਸ ਧਰਤੀ ਤੇ ਆਏ ਤੇ ਦੁਨੀਆ ਦਾ ਇਤਿਹਾਸ ਹੀ, ਦੁਨੀਆ ਦਾ ਫਲਸਫਾ ਸਭ ਬਦਲ ਕੇ ਰੱਖ ਦਿੱਤਾ। ਇੱਕ ਐਸੀ ਸਮੇਂ ਦੇ ਵਿੱਚ ਲਕੀਰ ਖਿੱਚ ਦਿੱਤੀ ਤੇ ਗੁਰੂ ਨਾਨਕ ਤੋਂ ਪਹਿਲਾਂ ਦਾ ਸਮਾਂ ਤੇ ਧੰਨ ਗੁਰੂ ਨਾਨਕ ਪਾਤਸ਼ਾਹ।